ਗੁਰਦਾਸਪੁਰ ਦੇ ਹਰਚੋਵਾਲ ਤੋਂ ਡੱਲੇ ਤੱਕ ਦੀ ਸੜਕ ਨਹੀਂ ਹੈ, ਬਲਕਿ ਟੋਇਆਂ ਵਿੱਚ ਸੜਕ ਹੈ। ਪਿਛਲੇ ਕਈ ਸਾਲਾਂ ਤੋਂ ਸੜਕ ਦਾ ਬੁਰਾ ਹਾਲ, ਲੋਕ ਪਰੇਸ਼ਾਨ, ਕੀਤਾ ਪ੍ਰਦਰਸ਼ਨ, 15 ਦਿਨ ਦੀ ਦਿੱਤੀ ਚੇਤਾਵਨੀ, ਕਿਹਾ ਜੇ ਮਸਲਾ ਹੱਲ ਨਾ ਹੋਇਆ ਤਾਂ ਹਰਚੋਵਾਲ ਵਿੱਚ ਗੁਰਦਾਸਪੁਰ ਚੰਡੀਗੜ੍ਹ ਮੁੱਖ ਚੌਂਕ ਕਰਾਂਗੇ ਅਣਮਿੱਥੇ ਸਮੇਂ ਲਈ ਜਾਮ। ਗੁਰਦਾਸਪੁਰ ਦੇ ਕਸਬਾ ਹਰਚੋਵਾਲ ਵਿਖੇ ਕਿਸਾਨਾਂ ਤੇ ਲੋਕਲ ਵਸਨੀਕਾਂ ਨੇ ਗੁਰਦਾਸਪੁਰ ਚੰਡੀਗੜ੍ਹ ਚੌਂਕ ਵਿੱਚ ਰੋਸ ਰੈਲੀ ਕਰਦੇ ਹੋਏ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਮਾਮਲਾ ਹਰਚੋਵਾਲ ਤੋਂ ਡੱਲਾ ਤੱਕ ਜਾਂਦੀ ਮੁੱਖ ਸੜਕ ਤੇ ਬਦਤਰ ਹਾਲਤਾਂ ਨੂੰ ਲੈ ਕੇ ਇਹ ਸੜਕ ਡੱਲੇ ਤੱਕ ਹੁੰਦੀ ਹੋਈ ਬਟਾਲਾ ਤੱਕ ਪਹੁੰਚਦੀ ਹੈ, ਪਰ ਇਸ ਸੜਕ ਤੇ 7 ਕਿਲੋਮੀਟਰ ਤੱਕ ਦਾ ਪੈਂਡਾ ਦੇਖੋਗੇ ਤਾਂ ਇਹ ਸੜਕ ਨਹੀਂ ਬਲਕਿ ਟੋਇਆਂ ਵਿੱਚ ਸੜਕ ਦਿਖਾਈ ਦਿੰਦੀ ਹੈ। ਰੋਸ ਪ੍ਰਦਰਸ਼ਨ ਕਰਦੇ ਹੋਏ ਸੰਬੰਧਿਤ ਲੋਕਾਂ ਅਤੇ ਕਿਸਾਨਾਂ ਦਾ ਕਹਿਣਾ ਸੀ ਕਿ ਇਸ ਹਲਕੇ ਅੰਦਰ ਕਈ ਰਾਜਨੀਤਿਕ ਪਾਰਟੀਆਂ ਦੇ ਕਈ ਲੀਡਰ ਆਏ, ਲੇਕਿਨ ਪਿਛਲੇ ਕੁਝ ਸਾਲਾਂ ਤੋਂ ਇਸ ਸੜਕ ਵੱਲ ਕਿਸੇ ਦਾ ਧਿਆਨ ਨਹੀਂ ਅਤੇ ਲੋਕ ਪਰੇਸ਼ਾਨ ਹਨ। ਲੋਕਾਂ ਨੇ ਪ੍ਰਸ਼ਾਸਨ ਅਤੇ ਵਿਭਾਗ ਤੱਕ ਇਸ ਸੜਕ ਦੇ ਬਦਤਰ ਹਾਲਤ ਸੁਧਾਰਨ ਲਈ ਗੁਜ਼ਾਰਿਸ਼ ਕੀਤੀ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਇਸ ਸੜਕ ਤੋਂ ਲੰਘਣ ਵਾਲਿਆਂ ਨੂੰ ਰੋਜ਼ਾਨਾ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਸੜਕ ਵਿੱਚ ਜਗ੍ਹਾ ਜਗ੍ਹਾ ਪਏ ਵੱਡੇ ਵੱਡੇ ਟੋਏ ਕਾਰਨ ਕਈ ਹਾਦਸੇ ਵੀ ਵਾਪਰ ਚੁੱਕੇ ਹਨ, ਪਰ ਕੋਈ ਹੱਲ ਨਹੀਂ ਹੈ। ਲੋਕਾਂ ਵੱਲੋਂ 15 ਦਿਨ ਦੀ ਮੋਹਲਤ ਦਿੱਤੀ ਗਈ ਹੈ। ਉਹਨਾਂ ਕਿਹਾ ਕਿ 15 ਦਿਨ ਦੇ ਅੰਦਰ ਹਰਚੋਵਾਲ ਤੋਂ ਡੱਲੇ ਤੱਕ ਸੜਕ ਦਾ ਮਸਲਾ ਹੱਲ ਨਾ ਹੋਇਆ ਤਾਂ ਹਰਚੋਵਾਲ ਵਿੱਚ ਗੁਰਦਾਸਪੁਰ ਚੰਡੀਗੜ੍ਹ ਮੁੱਖ ਚੌਂਕ ਅਣਮਿੱਥੇ ਸਮੇਂ ਲਈ ਜਾਮ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਅਤੇ ਸਰਕਾਰ ਦੀ ਹੋਵੇਗੀ।
ਹਰਚੋਵਾਲ ਤੋਂ ਡੱਲੇ ਮੋੜ ਤੱਕ ਦਾ ਇੱਕ ਰੋਡ ਜਿਹੜਾ ਪਿਛਲੇ 20 ਸਾਲਾਂ ਤੋਂ ਖਰਾਬ ਹੈ, ਉਹਨੂੰ ਬਣਾਉਣ ਵਾਸਤੇ ਬਹੁਤ ਜ਼ਿਆਦਾ ਪਹਿਲਾਂ ਆਪਾਂ ਉਪਰਾਲੇ ਕਰ ਚੁੱਕੇ ਹਾਂ, ਸਰਕਾਰ ਤੱਕ ਮੈਸੇਜ ਦੇ ਚੁੱਕੇ ਹਾਂ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਨੂੰ ਬਣਾਉਣ ਵਾਸਤੇ ਅੱਜ ਅਸੀਂ ਇਹ ਉਪਰਾਲਾ ਕੀਤਾ।
ਕੀ ਅੱਗੇ ਚੇਤਾਵਨੀ ਦਿੱਤੀ ਗਈ ਤੁਹਾਨੂੰ?
ਅਸੀਂ 15 ਦਿਨ ਦਾ ਟਾਈਮ ਦਿੰਦੇ ਹਾਂ, ਉਸ ਤੋਂ ਬਾਅਦ ਵਿੱਚ ਅਸੀਂ ਪੱਕਾ ਹੀ ਇਹ ਰੋਡ ਬਲੌਕ ਕਰ ਦਿੱਤਾ ਜਾਏਗਾ। ਬਲੌਕ ਕਰਨ ਤੋਂ ਬਾਅਦ 'ਚ ਫਿਰ ਜਦੋਂ ਸਰਕਾਰ ਜਾਗੇਗੀ, ਇਹ ਕੰਕਰੀਟ ਲੈ ਕੇ ਟਰੱਕ ਆ ਜਾਏਗੀ ਤੇ ਫਿਰ ਅਸੀਂ ਆਪਣਾ ਬਲੌਕ ਖੋਲ੍ਹ ਦੇਵਾਂਗੇ।
ਹੁਣ ਤੱਕ ਕਿੱਥੋਂ ਤੱਕ ਇਹ ਤੁਸੀਂ ਆਪਣੀ ਮੰਗ ਪਹੁੰਚਾ ਚੁੱਕੇ ਹੋ ਵਿਭਾਗ ਤੱਕ ਜਾਂ ਸਰਕਾਰੀ ਅਧਿਕਾਰੀ ਤੱਕ?
ਵੇਖੋ ਜੀ, ਅਸੀਂ ਇਹ ਤਕਰੀਬਨ ਸਾਰੇ ਆਲਾ ਅਫਸਰ, ਐਕਸੀਨ, ਰੋਡ ਐਕਸੀਨ ਤੱਕ, ਡੀਸੀ ਤੱਕ ਵੀ ਪਹੁੰਚ ਹੋ ਗਈ ਹੈ। ਹੋਰ ਵੀ ਜੋ ਵੀ ਜਿੱਥੇ ਜਿੱਥੇ ਤੱਕ ਇਹਨਾਂ ਦਾ ਅਦਾਰਾ ਬਣਦਾ ਹੈ, ਉੱਥੇ ਤੱਕ ਆਪਾਂ ਇਹ ਲੈਟਰ ਵੀ ਪਹੁੰਚਾ ਚੁੱਕੇ ਹਾਂ, ਪਰ ਕਿਸੇ ਨੇ ਸੁਣੀ ਨਹੀਂ। ਪ੍ਰਿੰਟ ਮੀਡੀਆ 'ਚ ਖਬਰਾਂ ਵੀ ਦਿੱਤੀਆਂ। ਅੱਜ ਫਿਰ ਅਸੀਂ ਇਹ ਲਾਸਟ ਮੈਸੇਜ ਦਿੱਤਾ ਹੈ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੂਰੇ ਭਾਰਤ ਦੇਸ਼ ਨੂੰ ਬਚਾਉਣ ਵਾਸਤੇ ਉਪਰਾਲਾ ਕਰ ਰਹੀ ਹੈ, ਫਿਰ ਆਪਾਂ ਇਹ ਰੋਡ ਵੀ ਇਸੇ ਤਰੀਕੇ ਨਾਲ ਬਣਾਵਾਂਗੇ। ਇਹ ਸਾਡਾ ਅੱਜ ਦਾ ਜਿਹੜਾ ਮੈਸੇਜ ਹੈ।
ਬਹੁਤ ਜ਼ਿਆਦਾ ਮੁਸ਼ਕਲਾਂ ਦਾ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ, ਲੋਕ ਆ, ਫੇਸ ਕਰ ਰਹੇ ਆ। ਥਾਂ ਥਾਂ ਟੋਏ ਆ, ਸਕੂਟਰ, ਮੋਟਰਸਾਈਕਲ ਡਿੱਗਦੇ ਆ, ਵੱਡੀਆਂ ਗੱਡੀਆਂ ਦੇ ਐਕਸੀਡੈਂਟ ਵੀ ਹੁੰਦੇ ਆ, ਅੰਗ ਪੈਰ ਟੁੱਟਦੇ ਆ ਤੇ ਕਈ ਮੌਤਾਂ ਵੀ ਹੁਣ ਤੱਕ ਹੋ ਚੁੱਕੀਆਂ ਨੇ। ਬਹੁਤ ਬਹੁਤ ਭਿਆਨਕ ਮੰਜ਼ਰ ਜਿਹੜਾ ਇਹ ਸੜਕ ਲੋਕਾਂ ਨੂੰ ਦਿਖਾ ਰਹੀ ਹੈ।
ਇਹ ਸੜਕ ਦੀ ਮੁਸ਼ਕਲ ਆ।
ਵੇਖੋ, ਮੈਨੂੰ ਖੁਦ ਆਪ ਸਾਡਾ ਸਥਾਨ ਉੱਤੇ ਮਾਤਾ ਸਾਹਿਬ ਕੌਰ ਉੱਤੇ ਰੋਡ ਦੇ ਆ ਸਰਾਵਾਂ ਪਿੰਡ ਦੇ। ਮੈਂ ਕਈ ਵਾਰ ਸੋਸ਼ਲ ਮੀਡੀਆ ਤੇ ਆਪਣੇ ਮੋਬਾਈਲ ਤੋਂ ਇਹ 4-500 ਬੰਦਾ ਉਹਨੂੰ ਵੇਖ ਚੁੱਕਿਆ ਵਾ ਵੀ ਇਹ ਰੋਡ ਦੀ ਮਾੜੀ। ਮੇਰੇ ਗੁਰਦੁਆਰੇ ਸਾਹਮਣੇ ਹੀ ਕਈ ਲੋਕ ਡਿੱਗਦੇ ਨੇ, ਮੈਂ ਚੁੱਕ ਕੇ ਉਹਨੂੰ ਹਸਪਤਾਲ ਪਹੁੰਚਾਉਂਦਾ ਉਹਨਾਂ ਨੂੰ। ਕਈ ਵਾਰ ਮੈਂ ਖੁਦ ਮਿੱਟੀ ਪਾਈ ਆ। ਇਸ ਰੋਡ ਦਾ ਭਈ ਇੰਨਾ ਮਾੜਾ ਹਾਲ ਹੈ, ਹਰਚੋਵਾਲ ਤੋਂ ਡੱਲੇ ਮੋੜ ਤੱਕ ਕਈ ਐਕਸੀਡੈਂਟ ਹੁੰਦੇ, ਰੋਜ਼ ਲੋਕ ਕੋਈ ਡਿੱਗਦਾ ਮਰਦਾ ਹੈ। ਸੋ ਮੇਰੀ ਭਾਈ ਸਰਕਾਰ ਨੂੰ ਬੇਨਤੀ ਭਾਈ ਇਸ ਰੋਡ ਨੂੰ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ ਹਾਦਸੇ ਹੁੰਦੇ ਇਸ ਤੋਂ ਬਚਿਆ ਜਾ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ ਤੋਂ ਪਹਿਲਾਂ ਤੇ ਸਾਡੀ ਪਿਛਲੀ ਕਾਂਗਰਸ ਸਰਕਾਰ ਲੰਘੀ ਆ, ਲਾਡੀ ਸਾਡੇ ਹਲਕਾ ਵਿਧਾਇਕ ਵੀ ਗਏ ਇੱਥੋਂ, ਫਤਿਹ ਬਾਜਵਾ ਗਿਆ, ਤ੍ਰਿਪਤ ਬਾਜਵਾ ਗਿਆ, ਪ੍ਰਤਾਪ ਬਾਜਵਾ ਅੱਜ ਵੀ ਹਾਜ਼ਰ ਆ ਸਾਰੇ। ਉਸ ਤੋਂ ਬਾਅਦ ਹੁਣ ਇਹ ਸਰਕਾਰ ਜਿਹੜੀ ਆ ਆਮ ਪਾਰਟੀ ਦੀ ਸਰਕਾਰ ਆ ਗਈ, ਜਿਹਨੂੰ ਸਾਡੇ ਲੋਕਾਂ ਨੇ 92 ਚੁਣ ਕੇ ਭੇਜੇ ਆ, ਜਿਹਦੇ ਵਿੱਚ ਸਾਡਾ ਅਮਰਪਾਲ ਜੀ ਇਹ ਵਿਧਾਇਕ ਸਾਡਾ ਨਾਲ ਹੀ ਆ ਕਿਸ਼ਨਕੋਟ, ਉਹਦੇ ਕੰਨਾਂ ਤੱਕ ਵੀ ਬਹੁਤ ਵਾਰ ਇੱਥੇ ਲੋਕਲ ਲੋਕਾਂ ਨੇ ਜਿਹੜੀ ਗੱਲ ਆ ਪਹੁੰਚਾਈ ਆ। ਤੇ ਆਮ ਰਾਹਗੀਰਾਂ ਦੀ ਜਿਹੜੀ 100 ਪਿੰਡ ਨੂੰ ਤਕਰੀਬਨ ਜੋੜਨ ਵਾਲੀ ਇਹ ਜਿਹੜੀ ਸੜਕ ਆ, ਕਿਉਂਕਿ ਬਟਾਲਾ ਇੱਕ ਮੇਨ ਸਿਟੀ ਆ ਤੇ ਸਾਡਾ ਲੋਕਲ ਸਾਰਾ ਸ਼੍ਰੀ ਹਰਗੋਬਿੰਦਪੁਰ ਜਿੰਨਾ ਵੀ ਇਲਾਕਾ ਹੈ ਉਹਦੇ ਵਾਸਤੇ ਮੇਨ ਸੜਕ ਆ। ਤੇ ਸਾਰੇ ਜਿਹੜੇ ਸਾਡੇ ਪ੍ਰਸ਼ਾਸਨਿਕ ਹਾਕਮ ਆ ਉਹਨਾਂ ਦੇ ਕੰਨਾਂ ਦੇ ਵਿੱਚ ਬਹੁਤ ਵਾਰ ਲੋਕਲ ਲੋਕਾਂ ਨੇ ਇਹ ਜਿਹੜੀ ਆ ਗੱਲ ਪਹੁੰਚਾਈ ਆ, ਪਰ ਜਦੋਂ ਉਹਨਾਂ ਨੇ ਬਿਲਕੁਲ ਨਹੀਂ ਸੁਣਿਆ ਤੇ ਮਜਬੂਰੀ ਵਾਸਤੇ ਇਹਨਾਂ ਲੋਕਾਂ ਨੇ ਜਿਹੜਾ ਇਹ ਕਿਸਾਨ ਜਥੇਬੰਦੀਆਂ ਦਾ ਆਸਰਾ ਲਿਆ ਹੈ। ਅਸੀਂ ਲੰਮੀ ਮੀਟਿੰਗ ਕਰਕੇ ਐਸਡੀਐਮ ਸਾਹਿਬ ਕੋਲ ਲਿਖਤੀ ਪੱਤਰ ਦਿਆਂਗੇ ਤੇ ਸਮਾਂ ਦਿਆਂਗੇ 15 ਦਿਨ ਦਾ। ਉਸ ਤੋਂ ਬਾਅਦ ਅਸੀਂ ਜਿਹੜਾ ਅਗਲਾ ਫੈਸਲਾ ਲਵਾਂਗੇ, ਉਹ ਫੈਸਲਾ ਸਾਡਾ ਜਿਹੜਾ ਮਜਬੂਰੀ ਵਸ ਹੋਊਗਾ, ਉਹਦੇ ਵਾਸਤੇ ਅਸੀਂ ਧਰਨਾ ਲਾਵਾਂਗੇ। ਲੰਮੇ ਤੌਰ ਤੇ ਸਾਨੂੰ ਇਹ ਰਸਤਾ ਜਿਹੜਾ ਰੋਕਣਾ ਪਊਗਾ। ਸਾਡਾ ਕੋਈ ਰਾਹ ਰੋਕਣਾ ਕੋਈ ਸ਼ੌਂਕ ਨਹੀਂ ਆ ਕਿ ਅਸੀਂ ਆਮ ਰਾਹਗੀਰਾਂ ਨੂੰ ਤੰਗੀ ਦਈਏ, ਪਰ ਮਜਬੂਰੀ ਵਸ ਇਹ ਸਾਨੂੰ ਫੈਸਲਾ ਲੈਣਾ ਪਊਗਾ। ਉਹਦਾ ਜ਼ਿੰਮੇਵਾਰ ਸਾਡਾ ਇੱਥੋਂ ਦਾ ਹਲਕਾ ਵਿਧਾਇਕ, ਇੱਥੋਂ ਦਾ ਤਹਿਸੀਲਦਾਰ, ਐਸਡੀਐਮ ਤੇ ਜਿਹੜਾ ਰੋਡ ਵਿਭਾਗ ਹੈ PWD ਦੇ ਜਾਂ ਹੋਰ ਕੰਸਰਨਿੰਗ ਜਿਹੜੇ ਇਸ ਰੋਡ ਦੇ ਨਾਲ ਸੰਬੰਧਿਤ ਆ, ਉਹ ਵਿਭਾਗ ਜ਼ਿੰਮੇਵਾਰ ਹੋਣਗੇ।